ਸਾਡੇ ਸਾਰਿਆਂ ਲਈ ਬੜੀ ਖੁਸ਼ੀ ਦਾ, ਵਧਾਈ ਦਾ ਮੌਕਾ ਹੈ ਕਿ ਭਗਵਾਨ ਦੀ ਪ੍ਰਾਣ ਪ੍ਰਤਿਸ਼ਠਾ ਜਿਹੜੀ ਹੈਗੀ ਹੈ, ਉਹ Ayodhya ਜੀ ਦੇ ਵਿੱਚ, ਜਿਹੜੀ ਕਿ ਪੁਰਾਣਿਕ ਨਗਰੀ ਹੈ ਸਭ ਤੋਂ, ਜਿਹੜਾ ਵੀ ਅਸੀਂ ਬਚਪਨ ਤੋਂ ਜਦੋਂ ਹੋਸ਼ ਸਾਂਭਦੇ ਹਾਂ, ਸਭ ਤੋਂ ਪਹਿਲਾਂ ਸਾਡਾ ਅਯ- Ayodhya ਨਗਰੀ ਦੇ ਉੱਤੇ ਸਾਡਾ ਮਾਈਂਡ ਜਿਹੜਾ ਹੈ ਸਾਰਿਆਂ ਦਾ ਹੀ ਜਾਂਦਾ। ਸੋ ਅੱਜ ਬੜੀ ਕਿਰਪਾ ਹੋਈ ਹੈ, ਭਗਵਾਨ ਨੇ ਖੁਦ ਕਿਰਪਾ ਕੀਤੀ ਹੈ ਵੀ ਤਕਰੀਬਨ ਸਾਢੇ ਪੰਜ ਸੌ ਸਾਲ ਤੋਂ ਬਾਅਦ ਉੱਥੇ ਜਿਹੜਾ ਹੈ ਭਗਵਾਨ ਦੀ ਪ੍ਰਤਿਸ਼ਠਾ ਹੋ ਰਹੀ ਹੈ ਔਰ ਕਾਨੂੰਨੀ ਤੌਰ ਤੇ ਹੋ ਰਹੀ ਹੈ। ਸਾਰੀਆਂ ਕੋਰਟਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਹੈਗਾ ਜਾ ਕੇ ਵੀ ਉਹਨਾਂ ਦੀ ਭੂਮੀ ਜਿਹੜੀ ਸੀਗੀ, ਭਗਵਾਨ ਦੀ ਜਨਮ ਸਥਲੀ ਸੀਗੀ ਇਹ ਜਿਹੜੀ ਭੂਮੀ ਜਿੱਥੇ ਉਹਨਾਂ ਦੀ ਅੱਜ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ। ਤਾਂ ਬਹੁਤ ਹੀ ਖੁਸ਼ੀ ਦਾ ਮੌਕਾ। ਮੈਂ ਆਪਣੇ ਵੱਲੋਂ ਸਾਰੇ ਹੀ ਆਪਣੇ ਸ਼ਹਿਰ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਪੂਰੇ ਵਿਸ਼ਵ ਦੇ ਵਿੱਚ ਜਿਹੜੀ ਅੱਜ ਰਾਮਮय ਅ, ਰਾਮ, ਭਗਵਾਨ ਰਾਮ ਦਾ ਨਾਮ ਲਿਆ ਰਿਹਾ, ਉਹਨਾਂ ਦਾ ਉਚਾਰਨ ਹੋ ਰਿਹਾ, ਸੋ ਇਹ ਬੜਾ ਹੀ ਸਾਡੇ ਸਾਰਿਆਂ ਲਈ ਅ, ਅ, ਗੌਰਵਮਈ ਵਿਸ਼ਾ ਵੀ ਹੈ ਮੈਂ ਕਹਿ ਸਕਦਾ। ਔਰ ਇਹਦੇ ਨਾਲ ਨਾਲ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਸਾਡੀ ਆਮ ਆਦਮੀ ਪਾਰਟੀ ਵੱਲੋਂ, ਬਹੁਤ ਹੀ ਮਾਨਯੋਗ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੇ ਵੱਲੋਂ, ਸੀਐਮ ਦਿੱਲੀ, ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਵੱਲੋਂ ਔਰ ਸਾਰੀ ਹੀ ਪਾਰਟੀ ਦੇ ਸਾਥੀਆਂ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਆ। ਔਰ ਹਰੇਕ ਜਗ੍ਹਾ ਉਤਸਵ, ਦਿੱਲੀ ਦੇ ਵਿੱਚ ਅ, ਆਮ ਆਦਮੀ ਪਾਰਟੀ ਵੱਲੋਂ ਅੱਜ ਇੱਕ ਸ਼ੋਭਾ ਯਾਤਰਾ ਦਾ ਅ, ਅ, ਸ਼ੁਭਾਰੰਭ ਹੋ ਰਿਹਾ। ਉੱਥੇ ਭਗਵਾਨ ਦੀ ਪ੍ਰ- ਪ- ਪ੍ਰਾਣ ਪ੍ਰਤਿਸ਼ਠਾ 'ਚ ਬਜਰੰਗ ਬਲੀ ਜੀ ਦਾ ਪਾਠ ਹੋ ਰਿਹਾ। ਸੋ ਸਾਰਾ ਜਿਹੜਾ ਹੈ ਸੰਸਾਰ ਰਾਮਮਈ ਹੈਗਾ।